ਬੰਦਨ, ਸਿਮਰੋ ਅੰਗਦ ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਵੋ, ਹਿਰਦੈ ਨਿਤ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਘਨਨ ਕੇ ਨਾਸਕ, ਬਿਘਨਨ ਕੇ ਨਾਸਕ। ਸ੍ਰੀ ਹਰਿਗੋਬਿੰਦ ਸੁਭ ਸੁਮਤਿ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਮ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਸਤਿਗੁਰ ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ। ਤਰੋ ਥਰਾਪਾ ਪੁਨ ਪੁਨ ਸੀਸਾ, ਵਾਹਿਗੁਰੂ ਪੁਨ ਪੁਨ ਸੀਸਾ। ਬੰਦਉ ਬਾਰ ਬਾਰ ਜਗਦੀਸਾ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਏ। ਸ੍ਰੀ ਨਾਨਕ ਪਰਸ਼ੋਤਮੰ ਪਰਮ ਕਰਾਂ ਹਰਿ ਨਾਥ। ਯੁਗਲ ਚਰਨ ਮਮ ਬੰਦਨਾ, ਧਰ ਪਰ ਧਰ ਕਰ ਮਾਥ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਤ, ਬੰਦਹੁ ਕਰ ਅਨੁਰਾਗ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜ ਬੇਜੋਗ। ਦਾਸ ਗੋਬਿੰਦ ਫਤਿਹ ਖਾਲਸਾ, ਦਰਸ ਪਰਸ ਮਿਟਹਿ ਸੋਗ। ਆਤਮ ਰਸ ਜੋ ਜਾਣਹੀ, ਸੋ ਹੈ ਖਾਲਸ ਦੇਵ। ਬ੍ਰਹਮੈ ਗੋ ਮਹਿ ਤਾਸ ਮਹਿ, ਰੰਚਕ ਨਾਹਿਨ ਭੇਵ। ਮੁਖ ਉਚਰੈ ਸ਼ਾਸਤਰ ਖਟ, ਪਿੰਗ ਬਿਰਨ ਚੜ ਜਾਏ। ਅੰਧ ਲਖੈ ਬਦਰ ਸੁਨੈ ਜੋ ਕਾਲ ਕਿਰਪਾ ਕਰਾਏ। ਕਾਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ, ਜੀ ਆਪ ਲੇਹੋ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ, ਜੀ ਆਪ ਲੇਹੋ ਤੁਮ ਕਥਾ ਸੁਧਾਰੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਰਾਮਦਾਸ ਸ੍ਰੀ ਸਤਿਗੁਰੂ ਦਾਸਨ ਕੇ ਸੁਖ ਰਾਸ, ਯਮ ਪਾਸਨ ਕੇ ਤਰਾਸ ਕੋ ਕਰਤ ਛਿਨਕ ਮੈਂ ਨਾਸ਼।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ 10 ਪਾਤਸ਼ਾਹੀਆਂ ਦੀ ਜਾਗਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਸਜੇ ਹੋਏ ਪਾਵਨ ਦਰਬਾਰ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਦੇ ਪਾਵਨ ਅਸਥਾਨ ਤੇ ਆਪ ਸਰਬੱਤ ਮਾਈ ਭਾਈ ਸਰਬੱਤ ਗੁਰੂ ਕੀਆਂ ਸੰਗਤਾਂ ਸੰਧਿਆ ਵੇਲੇ ਦੇ ਦੀਵਾਨਾਂ ਅੰਦਰ ਸਾਹਿਬਾਂ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਗੁਰੂ ਕੀ ਪਵਿੱਤਰ ਬਾਣੀ ਦੇ ਕੀਰਤਨ ਸਰਵਣ ਕੀਤੇ। ਆਓ ਜੀ, ਸਮਾਂ ਹੋਇਆ ਹੈ ਗੁਰੂ ਕੀ ਪਾਵਨ ਇਤਿਹਾਸ ਦੇ ਵਿਚਾਰ ਦਾ। ਪਿਛਲੇ ਪ੍ਰਕਰਨ ਅੰਦਰ ਆਪ ਜੀਆਂ ਨੇ ਸਰਵਣ ਕੀਤਾ ਹੈ ਕਿ ਜਿਸ ਵੇਲੇ ਰਾਏ ਬੁਲਾਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੂੰ ਸਮਝਾ ਰਿਹਾ ਹੈ, ਕਹਿੰਦਾ ਤੁਸੀਂ ਆਪਣੇ ਭੈਣ ਭਣਵਈਏ ਦੇ ਕੋਲ ਚਲੇ ਜਾਓ, ਤੁਸੀਂ ਸੁਲਤਾਨਪੁਰ ਚਲੇ ਜਾਓ, ਤੁਸੀਂ ਚਲੇ ਜਾਓਗੇ, ਇਸ ਕਾਲੂ ਦੇ ਝਗੜੇ ਮੁੱਕ ਜਾਣਗੇ, ਇਹਦੀ ਲੜਾਈ ਇਹ ਰੋਜ਼ ਰੋਜ਼ ਦਾ ਜਿਹੜਾ ਇਹ ਝਗੜਾ ਕਰਦਾ ਹੈ ਇਹ ਮਿਟ ਜਾਵੇਗਾ। ਨਾਲੇ ਤੇ ਮਹਾਰਾਜ ਜੀਆਂ ਨੂੰ ਚੱਲਣ ਵਾਸਤੇ ਕਿਹਾ, ਆਪ ਹੱਥੀਂ ਚਿੱਠੀ ਲਿਖ ਕੇ ਭਾਈਆ ਜੈ ਰਾਮ ਜੀਆਂ ਦੇ ਨਾਮ ਦਿੱਤੀ ਹੈ ਤੇ ਨਾਲੇ ਮਹਾਰਾਜ ਜੀਆਂ ਨੂੰ ਗਲਵੱਕੜੀ ਦੇ ਵਿੱਚ ਲੈ ਕਰਕੇ ਤੇ ਉਸ ਵੇਲੇ ਰਾਏ ਬੁਲਾਰ ਵੱਡਾ ਵੇਗ, ਵੱਡਾ ਪ੍ਰੇਮ ਅੱਖਾਂ ਦੇ ਵਿੱਚੋਂ ਛਲਕ ਪਿਆ।
ਹੰਝੂ ਜ਼ਮੀਨ ਦੇ ਉੱਤੇ ਕਿਰਦੇ ਨੇ। ਫੇਰ ਥੋੜੀ ਦੇਰ ਬਾਅਦ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੂੰ ਪ੍ਰੇਮ ਕਰ ਤੇ ਪਾਤਸ਼ਾਹ ਜੀਆਂ ਨੂੰ ਭੇਜਣਾ ਕੀਤਾ। ਮਹਾਰਾਜ ਘਰ ਆਏ, ਮਾਂ ਮਿਲੀ ਹੈ, ਮਾਂ ਬੜਾ ਵਿਰਲਾਪ ਕਰਦੀ ਹੈ, ਪੁੱਤਰ ਇੱਕੋ ਇੱਕ ਤੂੰ ਮੇਰਾ ਲਾਲ ਹੈ, ਜੇ ਤੂੰ ਵੀ ਚਲਿਆ ਗਿਆ ਤੇ ਮੈਂ ਕਿਹਨੂੰ ਵੇਖ ਜੀਵਾਂਗੀ, ਇਹਦੇ ਨਾਲੋਂ ਤੇ ਮੈਂ ਜ਼ਹਿਰ ਪੀ ਕੇ ਖਤਮ ਹੋ ਜਾਵਾਂ। ਮਾਂ ਇਹੋ ਜਿਹੇ ਉਸ ਵੇਲੇ ਬਚਨ ਮਹਾਰਾਜ ਦੇ ਨਾਲ ਕਰ ਰਹੀ, ਰੋਂਦੀ ਹੋਈ ਮਾਂ ਨੂੰ ਮਹਾਰਾਜ ਛੱਡ ਪਿਤਾ ਜੀਆਂ ਨੂੰ ਮਿਲੇ, ਨਮਸਕਾਰ ਕੀਤੀ ਤੇ ਭਾਈ ਬਾਲਾ ਜੀਆਂ ਨੂੰ ਨਾਲ ਲੈ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਸੁਲਤਾਨਪੁਰ ਦੀ ਵੱਲ ਨੂੰ ਚੱਲ ਪਏ। ਚਲਦਿਆਂ ਚਲਦਿਆਂ ਕਹਿੰਦੇ ਪੰਧ ਮੁਕਾਉਂਦਿਆਂ ਜਦੋਂ ਸੁਲਤਾਨਪੁਰ ਪਹੁੰਚੇ, ਬੇਬੇ ਜੀ ਦੇ ਘਰ ਜਾ ਵੜੇ ਤੇ ਬੇਬੇ ਨਾਨਕੀ ਨੇ ਵੇਖਿਆ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਵੀਰ ਆਇਆ। ਉਹਨੇ ਆ ਕਰਕੇ ਮਹਾਰਾਜ ਦੇ ਚਰਨਾਂ ਦੇ ਉੱਤੇ ਸੀਸ ਰੱਖ ਮੱਥਾ ਟੇਕਿਆ। ਸਤਿਗੁਰਾਂ ਨੇ ਕਹਿ ਦਿੱਤਾ, ਕਹਿਣ ਲੱਗੇ ਤੁਸੀਂ ਮੇਰੇ ਵੱਡੇ ਭੈਣ ਹੋ, ਤੁਹਾਡਾ ਇਹ ਫਰਜ਼ ਨਹੀਂ ਜੇ ਬਣਦਾ, ਇਹ ਤੇ ਮੇਰਾ ਫਰਜ਼ ਬਣਦਾ ਹੈ, ਮੈਂ ਤੁਹਾਡੇ ਚਰਨਾਂ ਦੇ ਉੱਤੇ ਮੱਥਾ ਟੇਕਾਂ। ਤੇ ਬੇਬੇ ਨਾਨਕੀ ਕਹਿੰਦੀ, ਮਹਾਰਾਜ ਫਰਜ਼ ਤੇ ਤਾਂ ਬਣੇ ਜੇ ਤੁਸੀਂ ਵੀਰ ਹੋਵੋ, ਤੁਸੀਂ ਕਿਸੇ ਦੇ ਭਰਾ ਨਹੀਂ, ਨਾ ਤੁਹਾਡੀ ਕੋਈ ਮਾਂ ਹੈ, ਨਾ ਤੁਹਾਡਾ ਕੋਈ ਪਿਤਾ ਹੈ, ਨਾ ਹੀ ਤੁਹਾਡਾ ਕੋਈ ਭੈਣ ਭਰਾ ਹੈ, ਤੁਸੀਂ ਸਵੈਮ ਆਪ ਪਰਮੇਸ਼ਰ ਹੋ ਤੇ ਮੈਂ ਪਰਮੇਸ਼ਰ ਕਰਕੇ ਜਾਣਦੀ ਹਾਂ, ਮੈਂ ਭਰਾ ਕਰਕੇ ਨਹੀਂ ਜਾਣਦੀ। ਤੇ ਉਸ ਵੇਲੇ ਮਹਾਰਾਜ ਬੈਠੇ ਹੋਏ ਬਚਨ ਬਿਲਾਸ ਬੇਬੇ ਨਾਨਕੀ ਨਾਲ ਕਰ ਰਹੇ। ਇੰਨੇ ਨੂੰ ਭਾਈਆ ਜੈ ਰਾਮ ਜੀ ਵੀ ਆ ਗਏ। ਭਾਈਆ ਜੈ ਰਾਮ ਜੀਆਂ ਨੂੰ ਮਹਾਰਾਜ ਆਪ ਉੱਠੇ ਮੱਥਾ ਟੇਕਣ ਵਾਸਤੇ। ਭਾਈਆ ਜੈ ਰਾਮ ਮਹਾਰਾਜ ਦੇ ਚਰਨਾਂ ਦੇ ਉੱਤੇ ਆਪ ਨਮਸਕਾਰ ਕੀਤੀ ਹੈ, ਕੋਲ ਬਿਠਾਇਆ ਤੇ ਆਖਣਾ ਕੀਤਾ, ਮੈਂ ਬੜੇ ਦਿਨਾਂ ਤੋਂ ਉਡੀਕਦਾ ਸਾਂ, ਅੱਜ ਵੱਡੀ ਕਿਰਪਾ ਕੀਤੀ ਹੈ, ਤੁਸੀਂ ਆਏ। ਜੋ ਤੁਹਾਡਾ ਦਿਲ ਕਰੇ ਹੁਕਮ ਕਰੋ, ਉਹ ਛਕਣ ਨੂੰ ਤਿਆਰ ਕਰ ਦਿਆਂਗੇ। ਇਹ ਘਰ ਤੁਹਾਡਾ ਹੈ, ਜਿਹੋ ਜਿਹੀ ਪੁਸ਼ਾਕ ਚਾਹੋ ਉਹੋ ਜਿਹੀ ਬਣਵਾ ਦਿਆਂਗੇ, ਪਾਓ, ਜਿਵੇਂ ਤੁਹਾਡਾ ਮਨ ਖੁਸ਼ ਹੈ, ਸਤਸੰਗ ਕਰੋ, ਨਾਮ ਜਪੋ, ਤੁਹਾਨੂੰ ਇੱਥੇ ਕੋਈ ਨਹੀਂ ਆਖਦਾ। ਭਾਈਆ ਜੈ ਰਾਮ ਜੀ ਮਹਾਰਾਜ ਦੇ ਨਾਲ ਐਸੇ ਬਚਨ ਕਰ ਰਹੇ। ਆਓ ਜੀ ਸਤਿਗੁਰਾਂ ਦਾ ਬਖਸ਼ਿਸ਼ਾਂ ਭਰਿਆ ਇਤਿਹਾਸ ਸਰਵਣ ਕਰੀਏ, ਚਿੱਤ ਬਿਰਤੀਆਂ ਨੂੰ ਇਕਾਗਰ ਕਰੋ, ਸਤਿਗੁਰਾਂ ਦੇ ਚਰਨਾਂ ਦਾ ਧਿਆਨ ਕਰੋ। ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ਼੍ਰੀ ਯਾ ਬਿਧ ਸੋ ਮਿਲ ਕੇ ਹਰਖੈ, ਉਰ ਸਾਦਰ ਸੇਵ ਭਲੇ।
ਕਰਹੀ।
ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਨਾਲ ਕਹਿੰਦੇ ਇਸ ਤਰ੍ਹਾਂ ਮਿਲ ਕਰਕੇ ਜਦੋਂ ਭੈਣ ਵੀ ਤੇ ਭਾਈਆ ਜੈਰਾਮ ਜੀ ਵੀ ਮਿਲੇ, ਬੜੇ ਪ੍ਰਸੰਨ ਹੋਏ, ਬੜੇ ਖੁਸ਼ ਹੋਏ ਤੇ ਕਹਿੰਦੇ ਬੜੇ ਭਾਵਨਾ ਦੇ ਨਾਲ ਮਹਾਰਾਜ ਦੀ ਸੇਵਾ ਕਰਦੇ ਨੇ।
ਕਾਲ ਬਿਤਾਵੈ ਦਿਆਲ ਮਹਾ, ਸੁਲਤਾਨਪੁਰੇ ਸੁਖ ਸੋ ਫਿਰਹੀ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਹੁਣ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਆ ਗਏ। ਹੁਣ ਮਹਾਰਾਜ ਆਨੰਦ ਦੇ ਵਿੱਚ ਜਿਵੇਂ ਪਾਤਸ਼ਾਹ ਦੀ ਮੌਜ ਹੁੰਦੀ ਹੈ, ਉਵੇਂ ਹੀ ਮਹਾਰਾਜ ਵਿਚਰਦੇ ਹਨ।
ਕਾਰਨ ਜਾਂ ਅਵਤਾਰ ਧਰਿਓ, ਕਲ ਕੇ ਨਰ ਮੰਦ ਮਹਾਜਰਹੀ। ਬਾਸੁਰ ਏਕ ਸਮਾਪਤ ਸੋ ਭਗਨੀ, ਮਿਲ ਬੈਸਤ ਭੇ ਕਰਹੀ।
ਤੇ ਕਹਿੰਦੇ ਹੁਣ ਤਾਰਨ ਜਾਂ ਅਵਤਾਰ ਧਰਿਓ, ਜਿਨ੍ਹਾਂ ਨੇ ਅਵਤਾਰ ਧਾਰਿਆ ਹੈ ਦੁਨੀਆ ਦੇ ਤਾਰਨੇ ਵਾਸਤੇ, ਦੁਨੀਆ ਦਾ ਪਾਰ ਉਤਾਰਾ ਕਰਨ ਵਾਸਤੇ। ਕਲ ਕੇ ਨਰ ਮੰਦ ਮਹਾ ਜਰਹੀ, ਕਹਿੰਦੇ ਜਿਹੜੇ ਕਲਯੁਗ ਦੇ ਵਿੱਚ ਮਹਾਨ ਪਾਪਾਂ ਦੇ ਨਾਲ ਭਰੇ ਹੋਏ ਲੋਕ ਨੇ, ਕਹਿੰਦੇ ਉਹਨਾਂ ਨੂੰ ਤਾਰਨ ਵਾਸਤੇ।
ਬਾਸੁਰ ਏਕ ਸਮਾਪਤ ਸੋ ਭਗਨੀ, ਮਿਲ ਬੈਸਤ ਭੇ ਕਰਹੀ।
ਤੇ ਕਹਿੰਦੇ ਇੱਕ ਦਿਨ ਦੀ ਗੱਲ ਹੈ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਬੇਬੇ ਜੀ ਦੇ ਕੋਲ ਬੈਠੇ ਹੋਏ।
ਪੰਕਜ ਨੈਣ ਪ੍ਰਭੂ ਗੁਣ ਐਨ, ਭਲੇ ਮੁਖ ਬੈਨ ਸੁਣੋ ਮਮ ਬਾਣੀ।
ਤੇ ਉਸ ਵੇਲੇ ਵੱਡੀ ਭੈਣ ਬੇਬੇ ਨਾਨਕੀ ਨੂੰ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਇਸ ਤਰ੍ਹਾਂ ਆਖ ਰਹੇ, ਕੀ ਆਖਦੇ ਬਚਨ ਸੁਣੀਏ।
ਕਾਰ ਬਹੀਨ ਭਲੇ ਨਹਿ ਚੀਨ, ਕਹੈ ਪ੍ਰਵੀਨ ਸਭੈ ਜਗ ਜਾਨੀ।
ਹਾਂ, ਕਹਿੰਦੇ ਕਾਜ ਬਹੀਨ ਭਲੇ ਨਹਿ ਚੀਨ। ਜੇਕਰ ਕੋਈ ਬੰਦਾ ਆਪਣੇ ਕਾਰੋਬਾਰ ਵਿੱਚ ਲੱਗਾ ਹੋਵੇ ਨਾ, ਤੇ ਦੁਨੀਆ ਸਤਿਕਾਰ ਦਿੰਦੀ, ਦੁਨੀਆ ਮਾਣ ਕਰਦੀ, ਇੱਜ਼ਤ ਦਿੰਦੀ। ਤੇ ਕੰਮਕਾਰ ਤੋਂ ਬਿਨਾਂ ਕਹਿੰਦੇ ਬੰਦਾ ਕਿਸੇ ਅਰਥ ਦਾ ਨਹੀਂ ਹੈ, ਕਿਸੇ ਤਰ੍ਹਾਂ ਉਹਨੂੰ ਮਾਣ ਸਤਿਕਾਰ ਨਹੀਂ ਮਿਲਦਾ। ਫਿਰ ਕਹਿੰਦੇ ਕਹੈ ਪ੍ਰਵੀਨ ਸਭੈ ਜਗ ਜਾਨੀ, ਸਾਰਾ ਜੱਗ ਇਹ ਗੱਲ ਜਾਣਦਾ ਹੈ, ਸਿਆਣਿਆਂ ਦੇ ਆਖੇ ਬਚਨ ਨੇ।
ਹੈ ਜਗ ਰੀਤ ਕਰੈ ਸਭ ਪ੍ਰੀਤ, ਸੋ ਕਿਉ ਵਿਪਰੀਤ ਕਰੋ ਮਨ ਮਾਨੀ।
ਤੇ ਕਹਿੰਦੇ ਇਹ ਸਾਰਾ ਹੀ ਸੰਸਾਰ ਇਹ ਗੱਲ ਕਹਿੰਦਾ ਹੈ ਕਿ ਆਪੋ ਆਪਣਾ ਕੰਮਕਾਰ ਕਿਰਤ ਬਿਰਤ ਕਰਨੀ ਚਾਹੀਦੀ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦੇ ਤੇ ਬੋਲ ਨੇ, ਬਚਨ ਨੇ ਮਹਾਰਾਜ ਦੇ, ਕਿਰਤ ਕਰੋ। ਤੇ ਮਹਾਰਾਜ ਕਹਿੰਦੇ ਬਈ ਇਹ ਜਿਹੜਾ ਸੰਸਾਰ ਦੇ ਵਿੱਚ ਆਇਆ ਹੈ, ਉਹਨੂੰ ਕਿਰਤ ਬਿਰਤ ਕਰਨੀ ਚਾਹੀਦੀ ਹੈ। ਤੇ ਸਾਰੇ ਹੀ ਇਹ ਗੱਲ ਆਖਦੇ ਔਰ ਚੰਗੀ ਹੈ।
ਦੇਹੋ ਬਤਾਈ ਜੋ ਭਾਏ, ਬਿਤਾਏ ਸਮਾਂ ਪਰਚਾ ਨਿਜ ਬਾਣੀ।
ਤੇ ਉਸ ਵੇਲੇ ਮਹਾਰਾਜ ਕਹਿਣ ਲੱਗੇ, ਬਈ ਇੰਜ ਕਰੋ, ਬਈ ਦੱਸੋ, ਦੇਹੋ ਬਤਾਏ ਜੋ ਮਨ ਭਾਏ। ਭੈਣ ਜੀ, ਭਾਈਆ ਜੀ, ਤੁਸੀਂ ਦੱਸੋ ਜੋ ਤੁਹਾਡੇ ਮਨ ਨੂੰ ਭਾਉਂਦਾ ਹੈ। ਦੱਸੋ, ਮੈਂ ਕੋਈ ਕਾਰ ਵਿਹਾਰ ਦੇ ਵਿੱਚ ਲੱਗ ਜਾਵਾਂ ਜਿਹਦੇ ਨਾਲ ਮੇਰਾ ਵੀ ਜੀ ਪਰਚਾਇਆ ਪਰਚਿਆ ਰਵੇਗਾ।
ਸੁਣ ਕੇ ਭਗਨੀ ਪੁਨ ਬੈਨ ਭਨੇ, ਮਨ ਗਿਆਨ ਸੁਨੋ ਗੁਣ ਤੋ ਪਰਚਾ।
ਤੇ ਮਹਾਰਾਜ ਜੀਆਂ ਨੂੰ ਉਸ ਵੇਲੇ ਸੁਣ ਕੇ ਭਗਨੀ ਪੁਨ ਬੈਨ ਭਨੇ। ਬੇਬੇ ਨਾਨਕੀ ਜੀ ਕਹਿੰਦੇ ਹਨ, ਮਨ ਗਿਆਨ ਸੁਨੋ ਗੁਣ ਤੋ ਪਰਚਾ। ਕਹਿਣ ਲੱਗੇ, ਤੁਸੀਂ ਕਿਰਪਾ ਕਰੋ, ਗਿਆਨ ਹੀ ਬਖਸ਼ੋ। ਜਿਹੜਾ ਵੱਡਾ ਗਿਆਨ ਹੈ ਤੁਹਾਡੇ ਮਨ ਵਿੱਚ ਮਹਾਰਾਜ ਜੀ, ਗੁਰੂ ਨਾਨਕ ਸਾਹਿਬ ਜੀ, ਉਹਦੇ ਨਾਲ ਹੀ ਪਰਚੋ। ਇਹ ਕੰਮ ਤੁਹਾਡੇ ਵਾਸਤੇ ਠੀਕ ਨਹੀਂ ਹੈ।
ਜਗ ਕੰਤ ਮਤੋ ਚਿੰਤ ਸੰਤ ਬੇਅੰਤ, ਕਰੋ ਮਿਲ ਸੰਤਨ ਸੋ ਚਰਚਾ।
ਤੁਸੀਂ ਜਗਤ ਦੇ ਮਾਲਕ ਹੋ ਤੇ ਰੱਬ ਦੇ ਪਿਆਰੇ ਸਾਧੂ ਸੰਤਾਂ ਦੇ ਨਾਲ ਮਿਲ ਕਰਕੇ ਉਹਦਾ ਨਾਮ ਜਪਣਾ ਕਰੋ, ਉਹ ਵਾਹਿਗੁਰੂ ਪਰਮੇਸ਼ਰ ਦੀ ਚਰਚਾ ਕਰੋ। ਇਹ ਕੰਮਾਂ ਕਾਰਾਂ ਵਾਸਤੇ ਤੁਸੀਂ ਨਹੀਂ ਜੇ ਇੱਥੇ ਆਏ ਸੰਸਾਰ ਵਿੱਚ, ਤੁਸੀਂ ਤੇ ਜਗਤ ਦੇ ਤਾਰਨੇ ਨੂੰ ਆਏ ਹੋ।
ਨਰ ਨਾਰ ਚਰਾਚਰ ਦੇਨ ਦਾਤਾਰ, ਸੁਰਾਸੁਰ ਬ੍ਰਿੰਦ ਕਰੈ ਅਰਚਾ।
ਨਰ ਨਾਰ, ਆ ਸੰਸਾਰ ਦੇ ਵਿੱਚ ਰਹਿਣ ਵਾਲੇ ਨਰ ਨਾਰੀ, ਚਰਾ ਚਰ ਕਵਾਂਗੇ ਜੜ ਤੇ ਚੇਤਨ, ਇਹ ਸਾਰੇ ਹੀ, ਇਹ ਮਹਾਰਾਜ ਤੁਸੀਂ ਇਹਨਾਂ ਦੇ ਪਾਲਣਹਾਰ, ਤੁਸੀਂ ਦਾਤੇ ਹੋ ਇਹਨਾਂ ਦੇ, ਤੇ ਜਿੰਨੇ ਵੀ ਦੇਵਤੇ ਨੇ ਉਹ ਤੇ ਤੁਹਾਡੀ ਪੂਜਾ ਕਰਦੇ ਹਨ।
ਨਰ ਨਾਰ ਚਰਾਚਰ ਦੇਨ ਦਾਤਾਰ, ਸੁਰਾਸੁਰ ਬ੍ਰਿੰਦ ਕਰੈ ਅਰਚਾ। ਤਨ ਧਨ ਪਦਾਰਥ ਜੋ ਕਰੈ ਘਰ ਮੈਂ, ਕਰੁਣਾ ਤਬ ਲੇ ਕਰੋ ਖਰਚਾ।
ਤੇ ਮਹਾਰਾਜ ਜੀ, ਜੋ ਵੀ ਹੈ ਧਨ, ਘਰ ਦੇ ਵਿੱਚ ਪਦਾਰਥ ਨੇ, ਇਹ ਸਾਰਾ ਕੁਝ ਹੀ ਤੁਹਾਡਾ ਹੈ। ਜੋ ਤੁਹਾਡਾ ਜੀ ਕਰੇ ਮਹਾਰਾਜ, ਉਹੀ ਆਪ ਜੀ ਕਰਨਾ ਕਰੋ, ਜਿਵੇਂ ਮਰਜ਼ੀ ਖਰਚੋ ਇਸ ਮਾਇਆ ਨੂੰ, ਇਹ ਤੁਹਾਡਾ ਹੀ ਹੈ ਸਾਰਾ ਕੁਝ।
ਵਾਕ ਜੈਰਾਮ ਭਨੇ ਅਭਿਰਾਮ, ਜੋ ਕਾਮ ਨ ਹੋਏ ਸੋ ਧਾਮ ਤੇ ਲੀਜੈ।
ਭਾਈਆ ਜੈਰਾਮ ਜੀ ਕੋਲੋਂ ਬੋਲੇ, ਕਹਿਣ ਲੱਗੇ, ਜੋ ਤੁਹਾਡੇ ਦਿਲ ਦੀ ਇੱਛਾ, ਜੋ ਚਿੱਤ ਕਰੇ ਨਾ, ਤੁਸੀਂ ਬਿਨਾਂ ਪੁੱਛੇ ਘਰ ਤੋਂ ਲੈ ਜਾਇਆ ਕਰੋ। ਇਹ ਘਰ ਤੁਹਾਡਾ ਹੈ, ਸਾਡਾ ਨਹੀਂ ਮਹਾਰਾਜ, ਇਹ ਤੁਹਾਡਾ ਹੀ ਹੈ ਸਾਰਾ।
ਜੇ ਜਗ ਕਾਜ ਸੁਕਾਜ ਸਮਾਜ, ਤੁਮੈ ਲੈ ਛਾਜਤ ਕਯੋ ਉਰ ਕੀਜੈ।
ਤੇ ਕਹਿੰਦੇ ਜੇ ਕਾਜ ਸੁ ਪਾਜ ਸਵਾਰ। ਇਹ ਜਿਹੜੇ ਸੰਸਾਰ ਦੇ ਜਿਹੜੇ ਆ ਧੰਦੇ ਧੰਧਾਰ ਨੇ, ਸੰਸਾਰੀ ਲੋਕਾਂ ਵਾਸਤੇ ਨੇ ਮਹਾਰਾਜ ਜੀ, ਆਪ ਜੀਆਂ ਦੇ ਵਾਸਤੇ ਨਹੀਂ ਹੈ। ਤੁਸੀਂ ਨਾ ਇਹਨਾਂ ਵਿੱਚ ਉਲਝੋ।
ਲਾਜ ਪਰੇ ਮਹਾਰਾਜ ਵਿਸਾਰ, ਪਚੇ ਨਿਜ ਕਜ ਮੋਸੇ ਲਖੀਜੈ।
ਹਾਂ, ਲਾਜ ਭਰੇ ਮਹਾਰਾਜ ਵਿਸਾਰ। ਉਸ ਵੇਲੇ ਭਾਈਆ ਜੈ ਰਾਮ ਜੀ ਉਹ ਕਹਿ ਰਹੇ ਨੇ, ਕਹਿੰਦੇ ਕਿ ਤੁਸੀਂ ਇਸ ਸੰਸਾਰ ਦੇ ਵਿੱਚ ਰਹਿ ਕਰਕੇ ਕਿਉਂ ਫਸਦੇ ਹੋ ਇਹਨਾਂ ਧੰਦੇ ਧੰਧਾਰਾਂ ਦੇ ਵਿੱਚ ਮਹਾਰਾਜ ਜੀ? ਪਚੇ ਨਿਜ ਕਿਉ ਉਲਝੀਐ ਆ ਮੋਸੇ ਲਖੀਜੈ। ਕਹਿਣ ਲੱਗੇ ਜੋ ਤੁਹਾਨੂੰ ਚਾਹੀਦਾ ਹੈ ਪਾਤਸ਼ਾਹ ਉਹ ਪ੍ਰਾਪਤ ਕਰੋ, ਤੁਸੀਂ ਇਹ ਧੰਦਿਆਂ ਵਿੱਚ ਨਾ ਲੱਗੋ, ਬੈਠ ਰਹੋ।
ਬੈਠ ਰਹੋ ਜਸ ਨਾਮ ਕਹੋ, ਹਰ ਪ੍ਰੇਮ ਲਹੋ ਸੁਖ ਇਉ ਮੁਝ ਦੀਜੈ।
ਤੇ ਪਾਤਸ਼ਾਹ ਜੀ ਤੁਸੀਂ ਬੈਠੇ ਆਨੰਦ ਲਓ, ਤੁਸੀਂ ਬੈਠ ਕਰਕੇ ਉਹ ਵਾਹਿਗੁਰੂ ਪਰਮਾਤਮਾ ਦਾ ਆਰਾਧਨ ਕਰਨਾ ਕਰੋ, ਇਹਦੇ ਨਾਲ ਹੀ ਮਹਾਰਾਜ ਸਾਨੂੰ ਤੁਹਾਡਾ ਦਰਸ਼ਨ ਕਰਕੇ ਵੱਡਾ ਸੁੱਖ ਮਿਲੇਗਾ।
ਪੁਨ ਪੰਕਜ ਨੈਣ ਮਨੇ ਭਨੇ ਮੁਖ ਬੈਨ, ਸੁਸਾ ਸੁਨ ਵੇਦ ਬਖਾਨਤ ਜੈਸੇ।
ਉਸ ਵੇਲੇ ਮਹਾਰਾਜ ਕਹਿਣ ਲੱਗੇ ਕਿ ਭੈਣ ਜੀ, ਬੇਬੇ ਜੀ, ਜਿਵੇਂ ਵੇਦਾਂ ਸ਼ਾਸਤਰਾਂ ਧਾਰਮਿਕ ਗ੍ਰੰਥਾਂ ਦੇ ਵਿੱਚ ਵੀ ਲਿਖਿਆ ਹੈ
ਕਰ ਸੋ ਕਰ ਕਾਰ ਆਹਾਰ ਕਰੈ, ਕਿਰਤਾਰਥ ਦੇ ਕਰੈ ਨਰ ਐਸੇ।
ਕਿ ਜਿਹੜਾ ਬੰਦਾ ਆਪਣੇ ਹੱਥੀਂ ਕਿਰਤ ਕਰਦਾ ਹੈ, ਮਿਹਨਤ ਕਰਦਾ ਹੈ, ਉਹਦਾ ਸਰੀਰ ਸਫਲਾ ਹੋ ਜਾਂਦਾ ਹੈ, ਉਹਦਾ ਸਰੀਰ ਜਿਹੜਾ ਹੈ ਉਹ ਕਰਤਾਰਥ ਹੋ ਜਾਂਦਾ।
ਧਨ ਆਪ ਕਮਾਏ ਖਵਾਏ ਕੈ ਖਾਵਤ, ਭੋਜਨ ਛਾਦਨ ਸਾਧਨ ਤੈਸੇ।
ਤੇ ਕਹਿੰਦੇ ਜਿਹੜਾ ਆਪ ਕਮਾ ਕਰਕੇ ਦਸਾਂ ਨੋਹਾਂ ਦੀ ਕਿਰਤ ਕਰਕੇ ਨਾਲੇ ਤੇ ਆਪ ਖਾਵੇ ਤੇ ਨਾਲੇ ਵੰਡ ਕੇ ਛਕੇ, ਹੋਰਨਾਂ ਨੂੰ ਵੀ ਛਕਾਵੇ।
ਕਰੁਣਾ ਕਰ ਸੰਤ ਉਧਾਰ ਕਰੈ, ਭਵ ਭੀਤਰ ਫੇਰ ਨ ਆਵਤ ਕੈਸੇ।
ਤੇ ਕਹਿੰਦੇ ਕਰੁਣਾ ਕਰ, ਕਿਰਪਾ ਦੇ ਘਰ ਜਿਹੜੇ ਮਹਾਂਪੁਰਖ ਨੇ ਉਹ ਇਹ ਗੱਲ ਕਹਿੰਦੇ ਨੇ ਕਿ ਜਿਹੜਾ ਦਸਾਂ ਨੋਹਾਂ ਦੀ ਕਿਰਤ ਕਰਦਾ ਹੈ, ਆਪ ਛਕਦਾ ਹੈ, ਪਹਿਲਾਂ ਹੋਰਨਾਂ ਦੇ ਪੇਟ ਭਰ ਕੇ ਲੋੜਵੰਦ ਨੂੰ ਛਕਾ ਕੇ ਵੰਡ ਕੇ ਛਕਦਾ ਹੈ, ਕਹਿੰਦੇ ਉਹ ਸਫਲ ਹੋ ਜਾਂਦਾ ਉਹਦਾ ਆਉਣਾ, ਉਹ ਸੰਸਾਰ ਦੇ ਵਿੱਚ ਫਿਰ ਦੁਬਾਰਾ ਸਰੀਰ ਧਾਰ ਕੇ ਨਹੀਂ ਜੇ ਆਉਂਦਾ।
ਫੇਰ ਜਰਾਮ ਗਿਰਾ ਉਚਰੀ, ਤੁਮ ਆਇਸ ਮੋ ਮਨ ਹੈ ਅਨੁਸਾਰੀ।
ਤੇ ਭਾਈਆ ਜੈ ਰਾਮ ਜੀ ਹੁਣ ਫੇਰ ਬੋਲੇ। ਮਹਾਰਾਜ ਨੇ ਜਦੋਂ ਉਦਾਹਰਨਾਂ ਦਿੱਤੀਆਂ ਨਾ ਚਾਰ, ਤੇ ਫਿਰ ਭਾਈਆ ਜੀ ਉਸ ਵੇਲੇ ਕਹਿਣ ਲੱਗੇ, ਮਹਾਰਾਜ ਜੀ, ਅਸੀਂ ਆਪ ਜੀਆਂ ਦੀ ਆਗਿਆ ਵਿੱਚ ਹਾਂ, ਤੁਹਾਡੇ ਅਨੁਸਾਰੀ ਹਾਂ।
ਮੋਰ ਸਕੋ ਨਾ ਕਯੋ ਤੁਮਰੋ, ਜਿਨ ਕੀ ਨੁਤ ਰਾਏ ਬੁਲਾਰ ਉਚਾਰੀ।
ਤੇ ਮਹਾਰਾਜ, ਅਸੀਂ ਤੁਹਾਡਾ ਕਿਹਾ ਨਹੀਂ ਮੋੜ ਸਕਦੇ। ਤੁਹਾਡੀ ਵਡਿਆਈ, ਤੁਹਾਡਾ ਜਸ ਰਾਏ ਬੁਲਾਰ ਵਰਗੇ ਉਹਨਾਂ ਮਹਾਨ ਰੱਬ ਦੇ ਪਿਆਰਿਆਂ ਨੇ ਕੀਤਾ ਹੈ। ਉਹਨਾਂ ਨੇ ਤੁਹਾਡਾ ਜਸ ਕੀਤਾ, ਉਹਨਾਂ ਨੇ ਵਡਿਆਈ ਕੀਤੀ, ਤੁਹਾਡਾ ਬੜਾ ਸਤਿਕਾਰ ਰਾਏ ਬੁਲਾਰ ਕਰਦਾ ਹੈ, ਤੇ ਅਸੀਂ ਤੁਹਾਡਾ ਕਿਹਾ ਕਿਵੇਂ ਮੋੜ ਸਕਦੇ ਹਾਂ?
ਲੇਖਾ ਪੜੇ ਤੇ ਕਹੋ ਮੁਝ ਸੋ, ਕਛ ਲੈ ਦਿਓ ਜੋ ਹੋਏ ਲੇਖੈ ਕੀ ਕਾਰੀ।
ਤੇ ਹੁਣ ਭਾਈਆ ਜੈ ਰਾਮ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿਣ ਲੱਗੇ ਕਿ ਜੇਕਰ ਤੁਸੀਂ ਕੋਈ ਲੇਖਾ ਪੜ੍ਹਿਆ ਹੋਇਆ ਤਾਂ ਪੜ੍ਹਾਈ ਲੇਖਾ ਜੋਖਾ ਕਰ ਜਾਣਦੇ ਜਿਓ, ਤੇ ਦੱਸੋ ਫਿਰ ਮੈਂ ਕੋਈ ਲੇਖੇ ਦੀ ਕਾਰ ਤੁਹਾਨੂੰ ਲੈ ਦੇਵਾਂ।
ਹਉ ਸਭ ਜਾਣਤ ਭਾਂਤ ਹਿਸਾਬ ਕੀ ਲੇਨੇ, ਜੋ ਦੇਨੇ ਭਲੇ ਹੈ ਵਿਚਾਰੀ।
ਹਉ ਭਲ ਜਾਣਤ ਭਾਂਤ ਹਿਸਾਬ ਕੀ ਲੇਨੇ, ਜੋ ਦੇਨੇ ਭਲੋ ਹੈ ਵਿਚਾਰੀ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਕਹਿੰਦੇ ਭਾਈਆ ਜੀ, ਮੈਨੂੰ ਸਾਰਾ ਹਿਸਾਬ ਆਉਂਦਾ, ਮੈਨੂੰ ਪਤਾ ਹੈ ਸਾਰਾ ਹੀ। ਮਹਾਰਾਜ ਕਹਿਣ ਲੱਗੇ, ਮੈਨੂੰ ਲੈਣ ਦਾ ਵੀ ਤੇ ਦੇਣ ਦਾ ਵੀ ਸਾਰਾ ਹਿਸਾਬ ਕਿਤਾਬ ਆਉਂਦਾ ਹੈ। ਭਾਈਆ ਜੀ ਨੇ ਪੁੱਛਿਆ ਵੀ ਜੇ ਕੋਈ ਹਿਸਾਬ ਕਿਤਾਬ ਕਰ ਲੈਂਦੇ ਹੋ, ਕੋਈ ਲੇਖਾ ਜੋਖਾ ਕਰਨਾ ਆਉਂਦਾ, ਤੇ ਫਿਰ ਉਹੋ ਜਿਹੀ ਕਾਰ ਵਿੱਚ ਲਾ ਦਈਏ। ਤੇ ਮਹਾਰਾਜ ਨੇ ਫਿਰ ਅੱਗੋਂ ਉੱਤਰ ਦਿੱਤਾ, ਦੋਹਰਾ ਦੌਲਤ ਖਾਨ ਨਿਵਾਬ ਕੋ ਮੋਦੀ ਖਾਨਾ ਲੇਹੋ। ਉਸ ਵੇਲੇ ਹੁਣ ਭਾਈਆ ਜੈ ਰਾਮ ਜੀ ਜਿਹੜੇ ਨੇ, ਇਹ ਦੌਲਤ ਖਾਨ ਲੋਧੀ ਜਿਹੜਾ ਸੁਲਤਾਨਪੁਰ ਦਾ ਰਾਜਾ ਹੈ, ਇਹਦਾ ਨਾਮ ਪੂਰਾ ਸੁਲਤਾਨਪੁਰ ਲੋਧੀ ਆਉਂਦਾ ਇਤਿਹਾਸ ਵਿੱਚ, ਅੱਗੇ ਸਰਵਣ ਕਰੋ। ਤੇ ਦੌਲਤ ਖਾਨ ਲੋਧੀ ਰਾਜਾ ਹੈ, ਜਿਵੇਂ ਰਾਏ ਬੁਲਾਰ ਉਸ ਪਰਗਣੇ ਦਾ ਮਾਲਕ ਹੈ ਤਲਵੰਡੀ ਦਾ। ਤੇ ਹੁਣ ਉਸ ਵੇਲੇ ਜੈ ਰਾਮ ਜੀ ਕਹਿਣ ਲੱਗੇ, ਜਿਹੜੇ ਪਟਵਾਰੀ ਦੀ ਕਾਰ ਕਰਦੇ ਨੇ ਦੌਲਤ ਖਾਨ ਲੋਧੀ ਕੋਲ, ਕਹਿਣ ਲੱਗੇ ਦੌਲਤ ਖਾਨ ਨਿਵਾਬ ਕੋ ਮੋਦੀ ਖਾਨਾ ਲੇਹੋ। ਤੁਸੀਂ ਇੰਜ ਕਰੋ, ਦੌਲਤ ਖਾਨ ਦਾ ਮੋਦੀ ਖਾਨਾ ਹੈ ਜਿਹੜਾ, ਹੁਣ ਬੇਨਤੀ ਕਰਦੇ ਆ, ਮੋਦੀ ਬੜੀ ਵੱਡੀ ਉਸ ਵੇਲੇ ਦੀ ਪਦਵੀ ਹੈ ਮਹਾਰਾਜ ਨੂੰ ਜਿਹੜੀ ਦਿੱਤੀ ਗਈ। ਇੱਕ ਵੱਡਾ ਆਫੀਸਰ ਕਹਿ ਲਓ ਕਿ ਜਿਹੜਾ ਅੱਜ ਕੱਲ੍ਹ ਜਿਵੇਂ ਕਹਿ ਦਿੰਦੇ ਆ ਵੱਡੇ ਗੋਦਾਮ ਦੇ ਵਿੱਚ ਬੈਠਾ ਆਫੀਸਰ ਹੋਵੇ ਤੇ ਉਹ ਛੋਟੇ ਛੋਟੇ ਇਲਾਕੇ ਨੂੰ ਜ਼ਿਲ੍ਹੇ ਦੇ ਵਿੱਚ ਰਾਸ਼ਨ ਡਿਪੂਆਂ ਤੇ ਭੇਜਦਾ, ਤੇ ਉਹ ਮੋਦੀ ਦੀ ਜਿਹੜੀ ਕਹਿੰਦੇ ਕਾਰ ਹੈ, ਉਹ ਤੁਹਾਨੂੰ ਲੈ ਦਿੰਦੇ ਹਾਂ।
ਤੁਮ ਤੇ ਹੋਏ ਨਿਬਾਹੇ ਜੇ, ਕਰੋ ਕਾਜ ਸੁਖ ਦੇਹੋ।
ਜੇ ਤੁਸੀਂ ਨਿਭਾ ਸਕੋ। ਹੁਣ ਕਾਰੋਬਾਰ ਕੋਈ ਛੋਟਾ ਜਿਹਾ ਥੋੜ੍ਹਾ ਹੀ ਲੇਖੇ ਜੋਖੇ ਦੀ ਖੇਡ ਹੈ, ਏਡਾ ਵੱਡਾ ਕਾਰੋਬਾਰ ਮਿਲਣਾ ਹੈ, ਜਿੱਥੇ ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਲੱਖਾਂ ਆਇਆ ਕਰਨਗੇ ਸੌਦਾ ਲੈਣ ਵਾਸਤੇ। ਮਹਾਰਾਜ ਜੀ, ਜੇਕਰ ਤੁਸੀਂ ਇਹ ਕਾਰ ਨਿਭਾ ਸਕੋ ਤੇ ਦੱਸੋ, ਫਿਰ ਮੈਂ ਗੱਲ ਕਰਾਂ।
ਕਬਿਤ ਭਾਖੀ ਜੋ ਜੈ ਰਾਮ ਸੋ, ਨਾਨਕ ਜੀ ਮਨ ਮਨ ਕਹੈ। ਕਰਤਾਰ ਨਿਰਬਾਹੈ ਮੋਹਿ ਕਾਜ ਕੋ, ਦੀਨ ਬੰਧ ਦਇਆਨਿਧ ਸਦਾ ਹੀ ਪ੍ਰਸਿੱਧ ਸਾਰੇ।
ਉਸ ਵੇਲੇ ਫੇਰ ਭਾਈਆ ਜੈ ਰਾਮ ਜੀ ਕਹਿਣ ਲੱਗੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ, ਬਈ ਜੇ ਕਾਰ ਕਰ ਲਓਗੇ ਦੱਸੋ ਗੱਲ ਕਰਾਂ। ਤੇ ਮਹਾਰਾਜ ਕੀ ਕਹਿੰਦੇ? ਕਬਿਤ ਭਾਖੀ ਜੋ ਜੈ ਰਾਮ ਸੋ ਨਾਨਕ ਜੀ ਮਾਨ ਮਨ। ਜਿਹੜੀ ਜੈ ਰਾਮ ਜੀ ਨੇ ਕਹੀ, ਮਹਾਰਾਜ ਜੀਆਂ ਨੇ ਮਨ ਕਰਕੇ, ਕਾਹੈ ਕਰਤਾਰ ਨਿਰਬਾਹੈ ਮੋਹਿ ਕਾਜ ਕੋ। ਮਹਾਰਾਜ ਕਹਿੰਦੇ ਉਹ ਆਪੇ ਕਰਤਾਰ ਮੇਰੇ ਕਾਰਜ ਕਰੇਗਾ।
ਦੀਨ ਬੰਧ ਦਇਆਨਿਧ ਸਦਾਈ ਪ੍ਰਸਿੱਧ ਸਾਰੇ।
ਕਹਿੰਦੇ ਉਹ ਦੀਨਾ ਬੰਧੂ, ਉਹ ਪਰਮੇਸ਼ਰ ਅਕਾਲ ਪੁਰਖ ਜਿਹੜਾ ਸਾਰੇ ਕਿਤੇ ਪ੍ਰਸਿੱਧ ਹੈ, ਜਿਹੜਾ ਸਾਰੇ ਹੀ ਥਾਵਾਂ ਦੇ ਉੱਤੇ ਮੌਜੂਦ ਹੈ।
ਸੰਤਨ ਸਹਾਈ ਰਾਖੈ ਨਿਜ ਨਾਮ ਲਾਜ ਕੋ।
ਕਹਿੰਦੇ ਸੰਤਾਂ ਦੇ ਸਹਾਈ ਉਹ ਆਪ ਹੋਇਆ ਕਰਦੇ, ਆਪਣੇ ਪਿਆਰਿਆਂ ਦੀ ਆਪ ਲਾਜ ਰੱਖਦਾ ਹੈ ਉਹ ਕਰਤਾਰ।
ਭਾਖਤ ਜੈ ਰਾਮ ਤੁਮ ਪਾਸ ਹੋਏ ਆਵੈ।
ਚੱਲੀਏ ਨਿਵਾਬ ਪਾਸ ਮਿਲੀਏ ਆਵਾਸ ਤੇ। ਭਾਈਆ ਜੈ ਰਾਮ ਜੀ ਫਿਰ ਕਹਿਣ ਲੱਗੇ, ਕਹਿੰਦੇ ਫਿਰ ਇੰਜ ਕਰੀਏ, ਚਲੋ ਫਿਰ ਨਵਾਬ ਸਾਹਿਬ ਦੇ ਆਪਾਂ ਘਰ ਹੀ ਚੱਲਦੇ ਹਾਂ ਤੇ ਉੱਥੇ ਹੀ ਜਾ ਕਰਕੇ ਤੇ ਨਵਾਬ ਨੂੰ ਆਪਾਂ ਘਰੋਂ ਹੀ ਮਿਲਦੇ ਹਾਂ। ਕੀਜੈ ਨਾ ਬਿਲੰਬ ਅਬ ਫਲੋ ਦਿਨ ਬਾਜ ਕੋ। ਹੁਣ ਦੇਰੀ ਨਾ ਕਰੀਏ, ਕਿਉਂਕਿ ਜੇ ਆਪਾਂ ਲੇਟ ਹੋ ਗਏ ਨਵਾਬ ਹੋਰ ਕਿਸੇ ਪਾਸੇ ਨਾ ਚਲਿਆ ਜਾਏ, ਤੇ ਆਪਾਂ ਘਰ ਹੀ ਜਾ ਕੇ ਉਹਨਾਂ ਦੀ ਗੱਲ ਕਰੀਏ। ਸਵਈਆ। ਦੌਲਤ ਖਾਨ ਕੇ ਭਉਨ ਗਏ ਪ੍ਰਭ ਜਾਏ ਮਿਲੇ ਸਭ ਬਾਤ ਜਨਾਏ। ਕਹਿੰਦੇ ਉਸ ਵੇਲੇ ਭਾਈਆ ਜੈ ਰਾਮ ਜੀ ਨਾਲ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜਿਸ ਵੇਲੇ ਦੌਲਤ ਖਾਨ ਲੋਧੀ ਦੇ ਘਰ ਗਏ ਹਨ, ਜਾ ਕਰਕੇ ਸਾਰੀ ਗੱਲਬਾਤ ਭਾਈਆ ਜੈ ਰਾਮ ਜੀ ਨੇ ਦੱਸੀ ਹੈ। ਨਾਨਕ ਰੂਪ ਨਿਹਾਰਨ ਬਾਬ ਕਹੈ ਇਹ ਮੋਦੀ ਕੀ ਕਾਰ ਚਲਾਏ। ਜਾ ਕਰਕੇ ਮਹਾਰਾਜ ਨੂੰ ਸਾਹਮਣੇ ਖੜਾ ਕੀਤਾ ਤੇ ਆਖਣਾ ਕੀਤਾ ਬਈ ਦੌਲਤ ਖਾਨ, ਕਹਿੰਦੇ ਜੀ ਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨੇ ਤੇ ਇਹਨਾਂ ਨੂੰ ਤੁਸੀਂ ਮੋਦੀ ਦੀ ਜਿਹੜੀ ਕਾਰ ਹੈ ਮੋਦੀ ਖਾਨੀ ਦੀ, ਉਹ ਦੇ ਦਿਓ। ਨਾਨਕ ਰੂਪ ਨਿਹਾਰਨ ਬਾਬ ਕਹੈ ਇਹ ਮੋਦੀ ਕੀ ਕਾਰ ਚਲਾਏ। ਕਹਿੰਦੇ ਇਹ ਚਲਾ ਲੈਣਗੇ, ਜਿਹੜੀ ਮੋਦੀ ਦੀ ਕਾਰ ਹੈ ਉਹ ਇਹ ਕਰ ਲੈਣਗੇ। ਹੈ ਬਤਵਾਨ ਸੁਜਾਨ ਸਾਦੀ ਸਤ ਕੋਸ਼ਿਸ਼ ਦੇਤ ਪਇਓ ਹਰ ਖਾਏ। ਕਹਿੰਦੇ ਬੜੇ ਵੇਖਣ ਨੂੰ ਬੜੇ ਸੂਝਵਾਨ ਲੱਗਦੇ ਨੇ, ਵੇਖਣ ਨੂੰ ਬੜੇ ਸਿਆਣੇ ਲੱਗਦੇ ਨੇ। ਤੇ ਕਹਿੰਦੇ ਉਸ ਵੇਲੇ ਦੌਲਤ ਖਾਂ ਬੜਾ ਖੁਸ਼ ਹੋਇਆ, ਇੱਕ ਸੋਹਣੀ ਪੁਸ਼ਾਕ ਉਹਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਭੇਟ ਕੀਤੀ ਹੈ। ਕਾਰ ਖਿਕੰ ਪੁਨ ਦੀਨ ਹਜ਼ਾਰ ਜਰਮ ਸਮੇਤ ਲਏ ਘਰ ਆਏ। ਇੱਕ ਮਹਾਰਾਜ ਜੀਆਂ ਨੂੰ ਪੁਸ਼ਾਕ ਦਿੱਤੀ ਹੈ ਦੌਲਤ ਖਾਂ ਲੋਧੀ ਨੇ ਤੇ 1000 ਰੁਪਈਆ ਦਿੱਤਾ ਰਾਸ਼ਨ ਪਾਉਣ ਵਾਸਤੇ, ਬਈ ਜਿਹੜਾ ਸਾਜੋ ਸਮਾਨ ਮੋਦੀ ਖਾਨੇ ਵਿੱਚ ਪਾਣਾ ਹੈ। ਸੋਰਠਾ ਪਾਇਓ ਤਬ ਬਹਿਆਨ ਆਪਨ ਮੈਂ ਸੋਦਾ ਸਭ ਹੈ। ਮਹਾਰਾਜ ਜੀਆਂ ਨੇ ਉਹ ਮਾਇਆ ਜਿਹੜੀ ਲਈ ਹੈ 1000 ਰੁਪਈਆ ਜਿਹੜਾ ਦਿੱਤਾ ਹੈ ਸੌਦਾ ਰਾਸ਼ਨ ਪਾਉਣ ਵਾਸਤੇ, ਕਹਿੰਦੇ ਉਹਦਾ ਸਾਰਾ ਫਿਰ ਰਾਸ਼ਨ ਖਰੀਦਣਾ ਕੀਤਾ ਹੈ। ਤੋਲ ਦੇਤ ਨਿਜ ਪਾਨ ਲੈਣ ਹਾਰ ਜੋ ਆਵਹੇ। ਮਹਾਰਾਜ ਆਪਣੇ ਹੱਥੀਂ ਤੋਲ ਕੇ ਦਿੰਦੇ ਨੇ। ਜਿਹੜਾ ਵੀ ਕੋਈ ਆਉਂਦਾ ਨਾ ਗੁਰਮੁਖ ਪਿਆਰਾ ਮਹਾਰਾਜ ਦੇ ਮੋਦੀ ਖਾਨੇ ਤੇ, ਮਹਾਰਾਜ ਉਹਨੂੰ ਆਪਣੇ ਹੱਥੀਂ ਉਹ ਸੌਦਾ ਤੋਲ ਕਰਕੇ ਦਿੰਦੇ ਨੇ। ਤੇ ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਦੇ ਮੋਦੀ ਖਾਨੇ ਉੱਤੇ ਕੀ ਕੁਝ ਮਿਲਦਾ ਹੈ, ਇਹ ਆਪਾਂ ਅਗਲੇ ਪ੍ਰਸੰਗਾਂ ਅੰਦਰ ਸਰਵਣ ਕਰਾਂਗੇ। ਜਿਹੜਾ ਵੀ ਆਉਂਦਾ ਹੈ ਖਾਲੀ ਝੋਲੀ ਲੈ ਕੇ, ਜੇ ਪੈਸਾ ਹੈ ਤੇ ਤਾਂ ਵੀ ਠੀਕ ਹੈ, ਪੈਸਾ ਨਹੀਂ ਹੈ ਤੇ ਤਾਂ ਵੀ ਮਹਾਰਾਜ ਖਾਲੀ ਝੋਲੀਆਂ ਭਰ ਰਹੇ। ਮੋਦੀ ਖਾਨਾ ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸੁਲਤਾਨਪੁਰ ਦੀ ਧਰਤੀ ਤੇ ਦੌਲਤ ਖਾਨ ਲੋਧੀ ਦਾ ਤੇ ਮੋਦੀ ਖਾਨਾ ਪਾਤਸ਼ਾਹ ਜੀਆਂ ਨੇ ਸੰਭਾਲਣਾ ਕੀਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਵੇਂ ਰਹਿਮਤਾਂ ਬਰਕਤਾਂ ਵਰਤਾਉਣਗੇ, ਅਗਲੇ ਪ੍ਰਸੰਗਾਂ ਅੰਦਰ ਆਪ ਜੀ ਸਰਵਣ ਕਰੋਗੇ। ਗੁਰੂ ਕਾ ਪਾਵਨ ਇਤਿਹਾਸ ਵਿਚਾਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀਓ। ਹੇ ਗੋਬਿੰਦ, ਹੇ ਗੋਪਾਲ, ਹੇ ਦਇਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ, ਹੇ ਸਮਰੱਥ ਅਗੰਮ ਪੂਰਨ ਮੋਹਿ ਮਾਇਆ ਧਾਰ, ਅੰਧਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਫਾਹੇ ਕਾਟੇ ਮਿਟ ਹੈ ਗਵਨ ਫਤਿਹ ਭਈ ਮਨ ਜੀਤ, ਨਾਨਕ ਗੁਰ ਤੇ ਥਿਕ ਪਾਈ ਫਿਰਨ ਮਿਟੈ ਨਿਤ ਨੀਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।